ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹਣੀ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੁਖਾ ਸਿੰਘ ਪਤਾ ਧੂਰੀ ਸੰਗਰੂਰ ਕਾਸਟ ਮਹਿਰਾ ਸਿੱਖ ਉਮਰ 34 ਸਾਲ ਕੱਦ 5 ਫੁੱਟ 6 ਇੰਚ ਪੜ੍ਹਾਈ 10th ਪਾਸ ਮੁੰਡਾ ਡਿਵੋਰਸਡ ਕਾਮੇ ਜੀ ਇਹਨਾਂ ਦਾ ਰਾਜ ਮਿਸਤਰੀ ਦਾ ਕੰਮ ਹੈ ਤੇ ਪਰਿਵਾਰ ਦੀ ਮੰਗੇ ਲੜਕੀ ਕਿਸੇ ਵੀ ਕਾਸਟ ਦੀ ਹੋਵੇ ਗਰੀਬ ਪਰਿਵਾਰ ਦੀ ਹੋਵੇ ਵਿਧਵਾ ਤੇ ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਲੁਧਿਆਣਾ ਏਰੀਆ ਕਾਸਟ ਮਜਬੀ ਸਿੱਖ ਉਮਰ 11-12 1991 ਕੱਦ 5 ਫੁੱਟ 10 ਇੰਚ ਪੜਾਈ ਬੀਏ ਵਿਦ ਹੋਟਲ ਮੈਨੇਜਮੈਂਟ ਭਰਾ ਇੱਕ ਕੈਨੇਡਾ ਪੀਆਰ ਭੈਣ ਇੱਕ ਮੈਰਿਡ ਇੱਕ ਕੈਨੇਡਾ ਪੀਆਰ ਪਿਤਾ ਰਿਟਾਇਰਡ ਹਨ ਗੋ ਮਾਤਾ ਹਾਊਸ ਵਾਈਫ ਤੇ ਕਾਮੀ ਜੀ ਇਹਨਾਂ ਦਾ ਬਿਜ਼ਨਸ ਆਫ ਰੈਸਟੋਰੈਂਟ ਦਾ ਕਾਮੀ ਤੇ ਪਰਿਵਾਰ ਦੀ ਮੰਗੇ ਕੁੜੀ ਸੋਨੀ ਸਨਕੀ ਤੇ ਐਨ ਆਰ ਆਈ ਪੀ ਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੁਖਪ੍ਰੀਤ ਸਿੰਘ ਪਤਾ ਮਾਸੀਵਾੜਾ ਲੁਧਿਆਣਾ ਕਾਸਟ ਰਾਮਦਾਸੀਆ ਸਿੱਖ ਉਮਰ 27 ਸਾਲ ਕੱਦ 5 ਫੁੱਟ 8 ਇੰਚ ਭਰਾ ਏ ਕੇ ਕੈਨੇਡਾ ਪੈਣ ਇੱਕ ਕੈਨੇਡਾ ਪੜ੍ਹਾਈ ਬੀਕੋਮ ਗੋਤ ਕਟਾਰੀਆ ਕੰਮ ਇਹ ਚੀ ਮੁੰਡਾ ਕੈਨੇਡਾ ਦੇ ਵਿੱਚ ਅਕਾਊਂਟ ਆਫੀਸਰ ਹੈ ਵਧੀਆ ਆਮਦਨੀ ਪਿਤਾ ਆਰਮੀ ਆਫੀਸਰ ਨੇ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਕੈਨੇਡਾ ਦੇ ਵਿੱਚ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰੀਸਟਾ ਨੋਟ ਕਰੋ ਜੀ ਨਾਮ ਸਿੰਘ ਏਰੀਆ ਅੰਮ੍ਰਿਤਸਰ ਸਾਹਿਬ ਕਾਸਟ ਜੱਟ ਸੇ ਹੋਮਰ ਅਕਤੂਬਰ 3 1997 ਕੱਦ 5 ਫੁੱਟ 7 ਇੰਚ ਗੋਤ ਸੰਧੂ ਪੜ੍ਹਾਈ ਪਲੱਸ 2 ਨਾਨ ਮੈਡੀਕਲ ਕਾਮੇਚੀ ਮੁੰਡਾ ਆਸਟ੍ਰੇਲੀਆ ਦੇ ਵਿੱਚ ਸਟੱਡੀ ਵੀਜੇ ਤੇ ਆ ਦੋ ਕਿੱਲੇ ਜ਼ਮੀਨੇ ਵਧੀਆ ਕੋਠੀ ਤੇ ਪਲਾਟ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨਖੀ ਪੜੀ ਲਿਖੀ ਖਾਨਦਾਨੀ ਪਰਿਵਾਰ ਦੀ ਹੋਵੇ ਚਾ ਅਸਟ੍ਰੇਲੀਆ ਦੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗਣੀ ਦੂਰ ਨੇੜੇ ਵਾਲੇ ਸਾਰੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮੁਖਸਰ ਸਾਹਿਬ ਕਾਸਟ ਜੱਟ ਸਿਕੁੰਮਰ 1998 ਗੋਤ ਸ਼ੇਖੋਂ ਕੱਦ 5 ਫੁੱਟ 8 ਇੰਚ ਪੜ੍ਹਾਈ ਬੀਸੀਏ ਪੈਣਪਰਾ 9 ਕਾਮਕਾਰੇ ਜੀ ਇਹਨਾਂ ਦਾ ਕੈਨੇਡਾ ਦੀ ਪੀਆਰ ਲੱਗੀ ਹੈ ਜ਼ਮੀਨ 7 ਕਿੱਲੇ ਆ ਤੇ ਪਰਿਵਾਰ ਦੀ ਮੰਗੇ ਜੇ ਕੁੜੀ ਵਧੀਆ ਪਰਿਵਾਰ ਦੀ ਹੋਵੇ ਕੈਨੇਡਾ ਪੀਆਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਗਵਰਾਜ ਪੁਰੀ ਪਤਾ ਸੁਹਾ ਹੁਜਿਆਰਪੁਰ ਉਮਰ 9 10 1991 ਜਨਮ ਟਾਈਮ 11:35 AM ਪਰਾ ਇੱਕ ਮੈਰਿਡ ਪੈਣ ਇੱਕ ਮੈਰਿਡ ਪਿਤਾ ਬਿਜ਼ਨਸਮੈਨ ਮਾਤਾ ਹਾਊਸ ਵਾਈਫ ਤੇ ਕਾਮਕਾਰੇ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਵਧੀਆ ਘਰ ਪਰਿਵਾਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਦਸਤਾਰਤਾਰੀ ਵੈਸ਼ ਨੂੰ ਪਤਾ ਜ਼ਿਲ੍ਹਾ ਮੋਗਾ ਕਾਸਟ ਜੜਸਿਕ ਉਮਰ 1997 ਕੱਦ 6 ਫੁੱਟ ਗੋਤ ਚੋਹਾਨ ਪੜਾਈ +2 4 ਇਅਰ ਸੌਫਟਵੇਅਰ ਇੰਜੀਨੀਅਰਿੰਗ ਡਿਗਰੀ ਕੈਨੇਡਾ ਤੇ ਕੰਮ ਹੈ ਜੀ ਇਹਨਾਂ ਦਾ ਕੈਨੇਡੀਅਨ ਸਿਟੀਜ਼ਨ ਸੌਫਟਵੇਅਰ ਇੰਜੀਨੀਅਰਿੰਗ ਜੋਬ ਸੈਲਰੀ ਪੈਕੇਜ 99000 ਡਾਲਰ ਕਹਿ ਲਿਗਿਰੇ ਤਿੰਨ ਘਰ ਨੇ ਬਾਗਾਪਰਾਣਾ ਦੇ ਵਿੱਚ ਕੋਠੀਏ ਤੇ ਪਰਿਵਾਰ ਦੀ ਮੰਗੇ ਚ ਕੁੜੀ ਸੋਹਣੀ ਸੁਮਖੀ ਤੇ ਪੜੀ ਲਿਖੀ ਹੋਵੇ ਕੈਨੇਡਾ ਦੇ ਵਿੱਚ ਹੋਵੇ ਵਿਆਹ ਕੈਨੇਡਾ ਹੀ ਕਰਨਾ ਹੈ ਤੇ ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਤੇ ਵਟਸਐਪ ਤੇ ਤੁਸੀਂ ਇਸ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਹੋ ਪਰਿਵਾਰ ਦੇ ਦੋ ਨਾਲ ਨੰਬਰ ਦਿੱਤੇ ਗਿਆ ਦਿੱਤੇ ਗਏ ਨੰਬਰਾਂ ਤੇ ਤੁਸੀਂ ਆਪਣੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਸਿੰਘ ਪਤਾ ਬਰਨਾਲਾ ਕਾਸਟ ਜੱਟ ਸਿੱਖ ਗੋਤ ਗਰੀਵਾਲ ਉਮਰ 13 ਅਗਸਤ 1995 ਕੱਦ 5 ਫੁੱਟ 10 ਇੰਚ ਪੜਾਈ ਪਲੱਸ 2 ਪਾਸ ਐਮਏ ਹਿਸਟਰੀ ਵੈਲਡਰ ਟ੍ਰੇਡ 1 ਇਅਰ ਆਈਟੀਆਈ ਬਰਾ ਏਕੇ ਅਨਮੈਰੀਡ ਮਾਤਾ ਪਿਤਾ ਨੇ ਫੈਮਲੀ ਦੇ ਵਿੱਚ ਤੇ ਭੈਣ ਨੂੰ ਕੰਮੇ ਜੀ ਇਹਨਾਂ ਦਾ 7 ਕਿੱਲੇ ਜ਼ਮੀਨ ਹੈ ਦੋ ਭਰਾ ਨੇ ਡੇਰੀ ਫਾਰਮਿੰਗ ਦਾ ਕੰਮ ਹੈ ਅਮ ਦਿਨ 1 ਲੱਖ ਮਹੀਨਾ 1 ਲੱਖ ਪਲੱਸ ਮਹੀਨਾ ਤੇ ਪਰਿਵਾਰ ਦੀ ਮੰਗੇ ਦੋ ਸਕੀਆਂ ਭੇੜਾਂ ਨੂੰ ਪਹਿਲੇ ਤੇ ਬਰਨਾਲਾ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਬਰਨਾਲਾ ਕਾਸਟ ਜੱਟ ਸਿੱਖ ਗੋਤ ਗਰੇਵਾਲ ਉਮਰ 27 1999 ਕੱਦ 6 ਫੁੱਟ ਪੜ੍ਹਾਈ ਪਲੱਸ 2 ਪਾਸ ਪ੍ਰਾ ਇੱਕ ਅਨਮੈਰਿਡ ਫੈਮਲੀ ਦੇ ਵਿੱਚ ਮਾਤਾ ਪਿਤਾ ਭੈਣ 9 ਕੰਮ ਏ ਜੀ 7 ਕਿੱਲੇ ਜ਼ਮੀਨ ਏ 2 ਪਰਾਦੇ ਨਾਲ ਡੇਰੀ ਫਾਰਮਿੰਗ ਦਾ ਕੰਮ ਏ ਆਮਦਨ 1 ਲੱਖ ਪਲੱਸ ਮਹੀਨੇ ਦੀ ਤੇ ਪਰਿਵਾਰ ਦੀ ਮੰਗੇ ਦੋ ਸਕੀਆਂ ਭੈਣਾਂ ਨੂੰ ਪਹਿਲੇ ਤੇ ਬਰਨਾਲੇ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਗਜੀਤ ਸਿੰਘ ਪਤਾ ਪਟਿਆਲਾ ਕਾਸਟ ਰਾਮਗੜੀਆ ਸਿੱਖ ਗੋਤ ਬੰਮਰਾ ਘਟੂਰਾ ਉਮਰ 17 2 1992 ਜਨਮ ਟਾਈਮ 11 ਪੀਐਮ ਜਨਮ ਸਥਾਨ ਪਟਿਆਲਾ ਕੱਦ 5 ਫੁੱਟ 9 ਇੰਚ ਪੜਾਈ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਐਮਏ ਪ੍ਰੋਡਕਸ਼ਨ ਇੰਜੀਨੀਅਰਿੰਗ ਪਿਤਾ ਗਿਆਨ ਚੰਦ ਰਿਟਾਇਰ ਏਡਬਲਯੂਈ ਪੀਐਸਪੀਸੀਐਲ ਮਾਤਾ ਬਲਵਿੰਦਰ ਕੌਰ ਰਿਟਾਇਰ ਸਰਕਾਰੀ ਟੀਚਰ ਭੈਣਾ ਦੋਨੇ ਇੱਕ ਪੰਜਾਬ ਪੀਆ ਨਾ ਦੋ ਮੈਰਿਡ ਨੇ ਇੱਕ ਪੰਜਾਬ ਇੱਕ ਕੈਨੇਡਾ ਪੀਆਰੇ ਕਾਮੇ ਜੀ ਇਹਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ ਪੀਆਰੇ ਵਰਕਿੰਗ ਇਨ ਸਟੀਲ ਇੰਡਸਟਰੀ ਬ੍ਰਾਮਟਨ ਦੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਹੋਵੇ ਬੀ ਐਸ ਸੀ ਨਰਸਿੰਗ ਜਾਂ ਇੰਜੀਨੀਅਰਿੰਗ ਜਾਂ ਆਈ ਟੀ ਪ੍ਰੋਫੈਸ਼ਨਲ ਕਰੀ ਹੋਵੇ ਐਕਸੈਪਟ ਐਸ ਸੀ ਕਾਸਟ ਨੋ ਵਾਰ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਏਰੀਆ ਮਾਲਵਾ ਕਾਸਟ ਰਵਿਦਾਸੀਆ ਜਨਮ 1994 ਕੱਦ 5 ਫੁੱਟ 2 ਇੰਚ ਪੜਾਈ ਐਮਏ ਬੀਐਡ ਕੁੜੀ ਤਲਾਕਸ਼ੁਦਾ ਇੱਕ ਲੜਕਾ 5 ਸਾਲਾਂ ਦਾ ਤੇ ਪਰਿਵਾਰ ਦੀ ਮੰਗੇ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਐਨਆਰਆਈ ਹੋਵੇ ਵੈਸ਼ਨੋ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੇ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਮਰਨ ਪਤਾ ਪਟਿਆਲਾ ਕਾਸਟ ਮਜਬੀ ਸਿੱਖ ਗੋਤ ਕਲਿਆਣ ਵੱਧ ਉਮਰ 16 11 1997 ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਬਿਊਟੀਸ਼ੀਅਨ ਸਟਿਚਿੰਗ ਕੋਪਾ ਪ੍ਰਾ ਦੋਏ ਇੱਕ ਮੈਰਿਡੇ ਭੈਣਾ ਦੋਨੇ ਪਿਤਾ ਇਲੈਕਟ੍ਰੀਸ਼ੀਅਨ ਮਾਤਾ ਹਾਊਸ ਵਾਈਫ ਤੇ ਪਰਿਵਾਰ ਦੀ ਮੰਗੇ ਮੁੰਡਾ ਸਰਕਾਰੀ ਨੌਕਰੀ ਜਾਂ ਬਿਜ਼ਨਸ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ 40 ਵਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਵਿਪਨ ਪਤਾ ਦਿੱਲੀ ਉਮਰ 4 1993 ਜਨਮ ਟਾਈਮ 10:20 ਪੀਐਮ ਕੱਦ 5'9" ਪੜ੍ਹਾਈ ਬੀਐਸਸੀ ਬੀਐਡ ਐਮਐਸਸੀ ਇਨ ਫਿਜ਼ਿਕਸ ਪਿਤਾ ਸਤਪਾਲ ਰਿਟਾਇਰ ਗਵਰਨਮੈਂਟ empioy ਮਾਤਾ ਸੰਗੀਤਾ ਸੱਚਦੇਵਾ ਪੋਸਟ ਆਫਿਸ ਏਜੈਂਟ ਪਹਿਣਾ ਦੋਨੇ ਮੈਰਿਡ ਨੇ ਕਾਮੇ ਜੀ ਇਹਨਾਂ ਦਾ ਦਿੱਲੀ ਐਸ ਟੀ ਜੀ ਟੀ ਸਾਇੰਸ ਦੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਾਨੀਆ ਅਰੂੜਾ ਪਤਾ ਅਮ੍ਰਿਤਸਰ ਕਾਸਟ ਅਰੂੜਾ ਉਮਰ 1985 ਕੱਦ 5 ਫੁੱਟ 4 ਇੰਚ ਪੜ੍ਹਾਈ ਪਲੱਸ 2 ਪਾਸ ਭਰਾ ਦੋਨੇ ਮੈਰਿਟ ਨੇ ਪਿਤਾ ਐਕਸ ਫਾਇਰ ਮਾਤਾ ਹਾਊਸ ਵਾਈਫ ਨੇ ਤੇ ਪਰਿਵਾਰ ਦੀ ਮੰਗੇ ਜੀ ਮੁੰਡੇ ਦਾ ਵਧੀਆ ਬਿਜ਼ਨਸ ਹੋਵੇ ਸ਼ਾਰਟ ਟਾਈਮ ਡਿਵੋਰਸਡ ਆਲਸੋ ਕੰਟੈਕਟ ਤੇ ਜਲੰਧਰ ਲੁਧਿਆਣਾ ਤੇ ਚੰਡੀਗੜ ਮੋਹਾਲੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜੀਕ ਔਰ ਪਤਾ ਵੀਖੀ ਕਾਸਟ ਮਜਬੀ ਸਿੱਖ ਗੋਤ ਗਿੱਲ ਉਮਰਦਾਸ 2 1988 ਕੱਦ 5 ਫੁੱਟ 3 ਇੰਚ ਪੜਾਈ ਬੀਏ ਬੀਐਡ ਐਮਏ ਪਹਿਣਾ 3 ਨੇਪਰਾ ਏਕੇ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਵਧੀਆ ਨੌਕਰੀ ਕਰਦਾ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਬਰਨਾਲਾ ਕਾਸਟ ਜਟ ਸੇ ਖੂਮਰ 31 ਸਾਲ ਕੱਦ 5 ਫੁੱਟ 8 ਇੰਚ ਪੜ੍ਹਾਈ ਪਲੱਸ 2 ਤੇ ਕੰਮ ਹੈ ਜੀ ਆਰਮੀ ਦੀ ਜੋਬ ਕਰਦਾ ਲੜਕਾ 1 ਕਿਲਾ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਹੈ ਕੁੜੀ ਪੜ੍ਹੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਚਰਨਜੀਤ ਸਿੰਘ ਦਸਤਾਰਦਾਰੀ ਪਤਾ ਜਲੰਧਰ ਕਾਸਟ ਟਾਕ 76 ਚਿੰਬੜੇ ਕੰਬੋ ਕੈਥ ਉਮਰ 21 1986 ਕੱਦ 5 ਫੁੱਟ 2 ਇੰਚ ਪੜਾਈ ਬੀ ਕਾਮ ਭੈਣ ਇੱਕ ਮੈਰਿਡ ਪਿਤਾ ਰਵਿੰਦਰ ਸਿੰਘ ਦਰਦੀਲੀ ਸੌਰੀ ਦਰਜੀ ਦੀ ਦੁਕਾਨੇ ਮਿਲਟਰੀ ठेकेदार ਨੇ ਤੇ ਮਾਤਾ ਗੁਰਜੀਤ ਕੌਰ ਕਾਮੇ ਜੀ ਆਪਣਾ ਵੈਬਸਾਈਟ ਬਣਾਉਣ ਦਾ ਕੰਮ ਏ 40000 ਆਮਦਨ ਏ ਦੋ ਘਰ ਨੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਵਿੰਦਰ ਸਿੰਘ ਪਤਾ ਮੋਗਾ ਏਰੀਆ ਕਾਸਟ ਜਰ ਸਿੱਖ ਗੋਤ ਬਰਾੜ ਉਮਰ 12 ਤਿੰਨ 1991 ਕੱਦ 6 ਫੁੱਟ 2 ਇੰਚ ਪੈਣ ਇੱਕ ਕੈਨੇਡਾ ਪੀਆਰ ਤੇ ਕੰਮ ਹੈ ਜੀ ਮੋਗਾ ਰੋਡ ਤੇ ਤਿੰਨ ਕਿੱਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਸੂਨੀ ਸੁਨੱਖੀ ਪੜੀ ਲਿਖੀ ਹੋਵੇ। ਆਈਲਰਸ 6 ਬੈਡ ਸਕੋਰ ਹੋਣ ਦੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਪਟਿਆਲਾ ਕਾਸਟ ਨਾਈ ਸਿੱਖ ਉਮਰ 7 5 1995 ਕੱਦ 5 ਫੁੱਟ 7 ਇੰਚ ਪੜਾਈ ਬੀਟੈਕ ਕੰਪਿਊਟਰ ਸਾਇੰਸ ਭੈਣ ਏਕੇ ਮੈਰਿਡੇ ਪਿਤਾ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਤੇ ਕਾਮੇ ਜੇ ਡੂਇੰਗ ਅ ਜੌਬ ਇਨ ਏ ਕੰਪਨੀ ਗੁਰगांव ਤੇ ਪਰਿਵਾਰ ਦੇ ਮਹੰਗੇ ਕੁੜੀ ਕੈਨੇਡਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਉਡੀਕ ਸਿੰਘ ਸਰਦਾਰ ਪਤਾ ਕੋਹਾਵਾ ਫਾਜ਼ਿਲਕਾ ਕਾਸਟ ਮੱਗੂ ਖੱਤਰੀ ਉਮਰ 1992 ਪੜਾਈ ਐਮ ਐਸ ਕਮਿਊਨੀਕੇਸ਼ਨ ਮੈਥ ਈਟੀਟੀ ਭਰਾ ਏਕੇ ਪੁਰਸ ਮਲਾਜਮ ਤੇ ਮੈਰਿਡ ਇਹ ਪਹਿਣਾ ਤਿੰਨ ਨੇ ਮੈਰਿਡ ਨੇ ਕਾਮੇਜੀ ਪ੍ਰਾਈਵੇਟ ਟੀਚਰ ਆਪਣਾ ਟਿਊਸ਼ਨ ਸੈਂਟਰ ਇਹ ਪੰਜ ਕਿਲੇ ਜ਼ਮੀਨ ਇਹ ਦੋ ਭਰਾਣੇ ਤੇ ਪਰਿਵਾਰ ਦੀ ਮੰਗੇ ਕੁੜੀ ਪੜੀ ਲਿਖੀ ਹੋਵੇ ਵਿਆਹ ਸਾਦਾ ਕਰਨਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਲਦੀਪ ਸਿੰਘ ਪਤਾ ਬਰਨਾਲਾ ਕਾਸਟ ਸ਼ੀਂਬੇ ਗੋਤ ਪੁਰਬਾ ਉਮਰ 35 ਸਾਲ ਪੜ੍ਹਾਈ 7th ਪਾਸ ਕੱਦ 5 ਫੁੱਟ 5 ਇੰਚ ਪਿਤਾ ਕੁਲਵੰਤ ਸਿੰਘ ਮਾਤਾ ਸਰਜੀਤ ਕੌਰ ਭਰਾਚਾਰਨੀ ਤੇ ਕਾਮੇ ਜੀ ਸਲਾਈ ਦਾ ਕੰਮ ਕਰਦੇ ਆ ਆਪਣਾ ਵਧੀਆ ਘਰ ਪਰਿਵਾਰ ਅਤੇ ਪਰਿਵਾਰ ਦੀ ਮੰਗੇ ਜੀ ਕੁੜੀ ਘਰੇਲੂ ਹੋਵੇ ਗਰੀਬ ਘਰ ਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ ਕਿਉਂਕਿ ਸਾਡਾ ਕੰਮ ਓਨਲੀ ਐਡ ਦਾ ਹੁੰਦਾ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜਿੰਨਾ ਟਾਈਮ ਤੱਕ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ